ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਤੇ ਵੱਧ ਤੋਂ ਵੱਧ ਆਪਾਂ ਨੂੰ ਸਪੋਰਟ ਕਰਿਆ ਕਰੋ, ਕਿਉਂਕਿ ਆਪਾਂ ਨੂੰ ਤੁਹਾਡੀ ਸਪੋਰਟ ਦੀ ਜਿਹੜੀ ਆ ਬਹੁਤ ਜ਼ਿਆਦਾ ਨੀਡ ਹੈ। ਠੀਕ ਹੈ ਜੀ। ਆਪਾਂ ਡੇਲੀ ਤੁਹਾਡੇ ਲਈ ਵੀਡੀਓਜ਼ ਅਪਲੋਡ ਕਰਦੇ ਰਹਿੰਦੇ ਹਾਂ ਸੂਟਸ ਦੀ, ਹੈਂਡ ਵਰਕ ਦੇ ਸੂਟਸ ਦੀ ਤੇ ਮਸ਼ੀਨ ਵਰਕ ਸੂਟ ਦੀ, ਜੋ ਵੀ ਵਰਕ ਆਪਾਂ, ਠੀਕ ਹੈ ਜੀ, ਰੈਡੀ ਕਰਵਾਉਂਦੇ ਹਾਂ। ਜੇਕਰ ਤੁਹਾਨੂੰ ਉਹਨਾਂ ਸੂਟਸ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਤੇ ਤੁਸੀਂ ਕਿਸੇ ਵੀ ਤਰ੍ਹਾਂ ਆਪਣੇ ਕਲਰ ਔਰ ਫੈਬਰਿਕ ਦੇ ਹਿਸਾਬ ਨਾਲ, ਆਪਣੀ ਚੋਇਸ ਦੇ ਹਿਸਾਬ ਨਾਲ ਤੁਸੀਂ ਕੋਈ ਵੀ ਸੂਟ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਨੂੰ ਤੁਸੀਂ ਆਪਣੇ ਇੰਸਟਾਗ੍ਰਾਮ ਪੇਜ ਦੇ ਉੱਪਰ ਜਾ ਕੇ, ਨਾਦਰ ਬੁਟੀਕ ਵਾਲੇ ਪੇਜ ਦੇ ਉੱਪਰ ਜਾ ਕੇ ਜਿਹੜਾ DM ਕਰ ਸਕਦੇ ਹੋ। ਠੀਕ ਹੈ ਜੀ। ਤੇ ਅੱਜ ਜਿਹੜਾ ਤੁਹਾਨੂੰ ਅਸੀਂ ਸੂਟ ਦਿਖਾਉਣ ਜਾ ਰਹੇ ਹਾਂ, ਉਹ ਸ਼ਿਮਰ ਦੇ ਉੱਪਰ ਬਣਿਆ ਹੋਇਆ ਜੀ ਤੇ ਸੂਟ ਦੇ ਉੱਪਰ ਸਾਰਾ ਜਿਹੜਾ ਹੈਂਡ ਵਰਕ ਹੋਇਆ ਹੋਇਆ, ਪਰਲ ਵਰਕ ਹੋਇਆ ਹੋਇਆ ਤੇ ਸੀਕੁਐਂਸ ਵਰਕ ਹੋਇਆ ਹੋਇਆ। ਠੀਕ ਹੈ ਜੀ। ਸ਼ਿਮਰ ਦੀ ਬਾਟਮ ਰਹੇਗੀ, ਬਾਟਮ ਦੇ ਉੱਪਰ ਵੀ ਤੁਹਾਨੂੰ ਪ੍ਰੋਪਰ ਹੈਂਡ ਵਰਕ ਮਿਲੇਗਾ ਤੇ ਜਿਹੜਾ ਡਬਲ ਸ਼ੇਡ ਦਾ ਸ਼ਿਮਰ ਦਾ ਹੀ ਦੁਪੱਟਾ ਰਹੇਗਾ, ਜਿਸ ਦੀ ਫੋਰ ਸਾਈਡ ਲੇਸ ਹੋਏਗੀ ਤੇ ਅੰਦਰ ਉਸਦੇ ਸੈਂਟਰ ਦੇ ਵਿੱਚ ਗੋਟਾ ਪੱਤੀ ਦਾ ਵਰਕ ਹੋਇਆ ਹੋਏਗਾ। ਠੀਕ ਹੈ ਜੀ। ਚਲੋ ਜੀ, ਤੁਹਾਨੂੰ ਜਿਹੜਾ ਸੂਟ ਹੈ ਇਹ ਸਟਿਚ ਹੋ ਕੇ ਆਇਆ ਸੀ ਆਪਣੇ ਕੋਲ ਅੱਜ। ਠੀਕ ਹੈ ਜੀ, ਤੁਹਾਨੂੰ ਦਿਖਾਉਂਦੇ ਹਾਂ ਤੇ ਬਾਜੂ ਦੇ ਵੀ ਉੱਪਰ ਵੀ ਇਹਦੇ ਪ੍ਰੋਪਰ ਹੈਂਡ ਵਰਕ ਹੋਇਆ ਹੋਇਆ। ਤੁਸੀਂ ਇਸ ਨੂੰ ਆਪਣੇ ਕਿਸ ਹਿਸਾਬ ਨਾਲ ਕਿਸੇ ਵੀ ਕਲਰ ਦੇ ਵਿੱਚ ਔਰ ਕਿਸੇ ਵੀ ਸਟੱਫ ਦੇ ਵਿੱਚ ਤੇ ਸੇਮ ਸਟੱਫ ਦੇ ਵਿੱਚ ਵੀ ਕਸਟਮਾਈਜ਼ ਕਰਵਾ ਸਕਦੇ ਹੋ। ਚਲੋ ਜੀ, ਤੁਹਾਨੂੰ ਸੂਟ ਦਿਖਾਉਂਦੇ ਹਾਂ। ਸਭ ਤੋਂ ਪਹਿਲਾਂ ਤਾਂ ਜੀ ਇਹਦੇ ਘੇਰੇ ਤੇ ਥੋੜਾ ਥੋੜਾ ਵਰਕ ਹੋਇਆ ਹੋਇਆ। ਠੀਕ ਹੈ ਜੀ। ਉਸ ਤੋਂ ਬਾਅਦ ਇਹ ਸੈਂਟਰ ਦੇ ਵਿੱਚ ਫਲਾਵਰ ਬਣਿਆ ਹੋਇਆ। ਦੇਖੋ ਜੀ, ਤੁਹਾਨੂੰ ਵਰਕ ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਮਿਲੂਗਾ। ਉਸ ਤੋਂ ਬਾਅਦ ਇਹਦੇ ਦੋ ਸੈਂਟਰ ਪੈਨਲ ਜਾਂਦੇ ਆ ਜੀ ਸੈਂਟਰ ਦੇ ਵਿੱਚ, ਐਂਡ then ਇਹਦੇ ਵਿੱਚ ਸੈਂਟਰ ਦੇ ਵਿੱਚ ਜਾਲ ਵਰਕ ਹੋਇਆ ਹੋਇਆ। ਠੀਕ ਹੈ ਜੀ। ਇਹ ਵਾਲਾ ਬਾਜ਼ੂ ਨੇ ਇਹਦੀਆਂ। ਠੀਕ ਹੈ ਜੀ। ਸੇਮ ਜਿੱਦਾਂ ਘੇਰੇ ਦੇ ਉੱਪਰ ਹੋਇਆ ਹੈ, ਆਪਣੀ ਬਾਜ਼ੂ ਦੇ ਉੱਪਰ ਹੋਇਆ ਹੈ ਤੇ ਇਹਦੇ ਨਾਲ ਆਪਾਂ ਇਹ ਮੋਤੀਆਂ ਵਾਲੀ ਜਿਹੜੀ ਲੈਸ ਲਗਾਈ ਹੈ। ਠੀਕ ਹੈ ਜੀ। ਸਾਈਡਾਂ ਤੇ ਇਹਦੇ ਜਿਹੜਾ ਵਰਕ ਹੋਇਆ ਹੋਇਆ, ਬਹੁਤ ਜ਼ਿਆਦਾ ਸੋਹਣਾ ਸੂਟ ਜਿਹੜਾ ਬਣ ਕੇ ਰੈਡੀ ਹੋਇਆ। ਇਹ ਸਕਾਈ ਬਲੂ ਕਲਰ ਦਾ ਜਿਹੜਾ ਸ਼ਰਟ ਹੈ ਜੀ, ਸ਼ਰਟ ਹੈ ਜੀ ਤੇ ਮਸਟਰਡ ਕਲਰ ਦੀ, ਲਾਈਟ ਜਿਹਾ ਮਸਟਰਡ ਕਲਰ ਦੀ ਜਿਹੜੀ ਬਾਟਮ ਆ। ਹੁਣ ਮੈਂ ਤੁਹਾਨੂੰ ਬਾਟਮ ਦਿਖਾਣੀ ਆ। ਬਾਟਮ ਦੇ ਉੱਪਰ ਵੀ ਜਿਹੜਾ ਪ੍ਰੋਪਰ ਵਰਕ ਹੋਇਆ ਹੋਇਆ। ਠੀਕ ਹੈ ਜੀ। I think ਹੁਣ ਤੁਹਾਨੂੰ ਜਿਹੜਾ ਬਾਟਮ ਦਾ ਕਲਰ ਉਹ ਥੋੜਾ ਸਹੀ ਨਜ਼ਰ ਆ ਰਿਹਾ। ਥੋੜੀ ਕੈਮਰੇ ਕਰਕੇ ਜਿਹੜੀ ਕਲਰ ਦੀ ਪ੍ਰੋਬਲਮ ਆ ਜਾਂਦੀ ਹੈ। ਠੀਕ ਹੈ ਜੀ। ਇਹ ਤਿੰਨ ਤਿੰਨ ਬਣੇ ਹੋਏ ਨੇ ਇਹਦੇ ਉੱਪਰ, ਬਾਟਮ ਦੇ ਉੱਪਰ। ਠੀਕ ਹੈ ਜੀ। ਇਹਦੇ ਨਾਲ ਤੁਸੀਂ ਪਲਾਜ਼ੋ ਵੀ ਕਰਵਾ ਸਕਦੇ ਹੋ ਤੇ ਇਦਾਂ ਜਿੱਦਾਂ ਬਾਟਮ ਇਹਨਾਂ ਨੇ ਬਾਟਮ ਕਸਟਮਾਈਜ਼ ਕਰਵਾਈ ਹੈ, ਤੁਸੀਂ ਉਹ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਇਹ ਦੁਪੱਟਾ ਜੀ। ਠੀਕ ਹੈ। ਡਬਲ ਸ਼ੇਡ ਦਾ ਜਿਹੜਾ ਆਪਣਾ ਦੁਪੱਟਾ ਰਹੂਗਾ, ਸੈਂਟਰ ਦੇ ਵਿੱਚ ਉਹਦੇ ਇਦਾਂ ਗੋਟਾ ਰਹੇਗਾ।
ਠੀਕ ਹੈ ਜੀ। ਤੇ ਫੋਰ ਸਾਈਡਡ ਉਹਦੀ ਲੇਸ ਰਹੇਗੀ, ਠੀਕ ਹੈ ਜੀ। ਸ਼ਿਮਰ ਦਾ ਹੀ ਦੁਪੱਟਾ ਹੈਗਾ ਆਪਣੇ ਕੋਲ, ਠੀਕ ਹੈ ਜੀ। ਤੇ ਸ਼ਿਮਰ ਦਾ ਹੀ ਬਾਟਮ ਐਂਡ ਸ਼ਰਟ ਨੇਗੇ, ਠੀਕ ਹੈ ਜੀ। ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ ਦੇ ਵਿੱਚ ਔਰ ਕਿਸੇ ਵੀ ਫੈਬਰਿਕ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ ਜੀ। I hope ਤੁਹਾਨੂੰ ਸੂਟ ਪਸੰਦ ਆਇਆ ਹੋਵੇਗਾ। ਜੇਕਰ ਤੁਹਾਨੂੰ ਇਹ ਸੂਟ ਪਸੰਦ ਆਇਆ ਤਾਂ ਆਪਾਂ ਨੂੰ DM ਕਰ ਸਕਦੇ ਹੋ ਤੁਸੀਂ ਆਪਣੇ ਇੰਸਟਾਗ੍ਰਾਮ ਪੇਜ ਦੇ ਉੱਪਰ, nadar_boutique ਦੇ ਉੱਪਰ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਕਿ ਉਹ ਵੀਡੀਓ ਜਿਹੜੀ ਆ ਉਹ ਕਿੱਦਾਂ ਦੀ ਲੱਗੀ, ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਓਕੇ ਜੀ, ਠੀਕ ਹੈ ਜੀ। ਇੱਕ ਵਾਰੀ ਮੈਂ ਤੁਹਾਨੂੰ ਜਿਹੜੀ ਸ਼ਰਟ ਹੈ ਉਸ ਦਾ ਕਲਰ ਵੀ ਦੇਖੋ, ਹੁਣ ਇਹਦਾ ਕਲਰ ਥੋੜ੍ਹਾ ਸਹੀ ਆ ਰਿਹਾ, ਥੋੜ੍ਹਾ ਇਸ ਤੋਂ ਵੀ ਥੋੜ੍ਹਾ ਲਾਈਟ ਕਲਰ ਹੈ, ਸਕਾਈ ਬਲੂ ਹੈ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਲੱਗਦਾ। ਓਕੇ ਜੀ, ਠੀਕ ਹੈ, thank you.